ਮੈਂ ਕੱਢ ਲੂੰਗਾ, ਠੀਕ ਆ ਨਾ? ਚੱਲ ਦੋ ਨਹੀਂ ਤੇ ਡੇਢ ਤੇ ਦੇ ਕੇ ਆਵਾਂਗੇ ਨਾ ਉਹਨਾਂ ਨੂੰ।
ਪੈਸਾ ਕੋਈ ਨੀ ਗਾ ਦੇਣਾ, ਜੇ ਉਹਨੂੰ ਲੋੜ ਹੁੰਦੀ ਉਹਨੇ ਮੰਗ ਲੈਣੇ ਸੀ। ਅੱਗੇ ਵੀ ਮੰਗਦੀ ਰਹੀ, ਖੜਦੀ ਰਹੀ ਹੈ ਨਾ।
ਉਹ ਕਹਿਣ ਡਈ ਆ ਯਾਰ ਉਹ, ਹੋਰ ਮੈਂ ਥੋੜਾ ਆਪਣੇ ਕੋਲੋਂ ਕਹਿਣ ਡਿਆ ਵਾਂ।
ਕੀ ਕਹਿਣ ਦੀ ਏ?
ਉਹ ਕਹਿਣ ਡਈ ਸੀ ਵੀ ਚੱਲ।
ਮੈਂ ਕੀ ਕਰਨੀਆਂ ਵਾ? ਲਵਲੀ ਨੂੰ ਫੋਨ ਕੀਤਾ ਸੀ।
ਅੱਛਾ।
ਬੜਾ ਖੁਸ਼ ਹੋਇਆ ਸੁਣ ਕੇ ਵੀ ਘਰ ਲਿਆ।
ਅੱਛਾ।
ਤੇ ਕਹਿਣ ਡਿਆ ਸੀ ਵੀ ਭੈਣ ਤੁਸੀਂ ਫੋਨ ਕਰਕੇ ਦੱਸ ਦੇ ਤਾਂ ਸਹੀ, ਤੇ ਚੱਲ ਅਸੀਂ ਆ ਜਾਂਦੇ ਤੇ ਸਮਾਨ ਸਮੂਨ ਤੁਹਾਡੇ ਨਾਲ ਰਖਾਉਂਦੇ। ਤੇ ਮੈਂ ਉਹਨੂੰ ਦੱਸਿਆ।
ਕਰਾ ਕੇ ਵੀ ਨਾ ਮੈਂ ਫਸ ਹੀ ਗਿਆ ਵਾਂ। ਇਹ ਆ ਵੀ ਪਹਿਲਾਂ ਇਹਦੀਆਂ ਗੱਲਾਂ ਹੋਰ ਸੀ, ਉਦੋਂ ਤਾਂ ਮੈਨੂੰ ਲੱਗਦਾ ਹੀ ਨਹੀਂ ਸੀ ਵੀ ਇਦਾਂ ਕਰੂਗੀ। ਉਹ ਸਮਝ ਨਹੀਂ ਆਉਣ ਡਈ ਵੀ ਕੀ ਬਣ ਡਿਆ ਵਾ। ਜਿੰਨੇ ਰਿਸ਼ਤਾ ਕਰਾਇਆ ਵਿੱਚ ਹੋ ਗਈ, ਹੁਣ ਉਹਦੀ ਨੀ ਗਾ ਬਣਦੀ। ਦੱਸ ਉਹਨੇ ਕੀ ਗੁਨਾਹ ਕਰਤਾ ਜੇ ਰਿਸ਼ਤਾ ਕਰਾਤਾ ਸੀ?
ਜਿੱਦਾਂ ਦੇ ਇੱਥੇ ਆਏ ਆ ਨਾ, ਕੱਢੇ ਹੀ ਨਹੀਂਗੇ। ਹੁਣ ਤੇ ਸਾਰਾ ਸਮਾਨ ਕੋਲ ਵਾ, ਕੋਈ ਅੱਗ ਉੱਗ ਬਾਲਣ ਦੀ ਲੋੜ ਹੀ ਨਹੀਂਗੀ ਹੈਗੀ।
ਮੰਮੀ, ਕੀ ਕਰਨ ਦੇ ਜੀ?
ਉਹ ਤੇ ਕਰਨਾ ਮੈਂ ਕੀ ਆ, ਜਿੱਦਾਂ ਦੇ ਇੱਥੇ ਆਏ ਆ ਨਾ, ਨਾ ਤਾਂ ਕੋਈ ਮਿੱਠੀ ਚੀਜ਼ ਬਣਾਈ ਆ ਤੇ ਨਾ ਤੇਲ ਦੀ ਸਮੈਲ ਆਈ ਆ ਕੋਈ।